ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦਾ। ਸਵਾਗਤ ਹੈ ਵੀਰੇ ਤੁਹਾਡਾ ਆਪਣੇ ਟਰੈਕਟਰ ਚੈਨਲ ਜਸਪਾਲ PB 13 ਤੇ। ਅੱਜ ਵੀਰੇ ਨਵੀਂ ਵੀਡੀਓ ਲੈ ਕੇ ਆਇਆ Ford 3600। ਇਹ ਟਰੈਕਟਰ ਵੀਰੇ 91 ਮਾਡਲ ਆ, ਪੰਜਾਬ ਨੰਬਰ ਆ, ਕਾਪੀ ਬਾਈਆਂ ਦੇ ਨਾਂ ਆ। ਟਰੈਕਟਰ ਦੇ ਵੀਰੇ ਚਾਰੇ ਟਾਇਰ ਜਮਾ ਨਵੇਂ, 90 ਪੈਸੇ ਟਾਇਰ ਨੇ, MRF ਦੇ ਟਾਇਰ ਨੇ ਬਾਈ, ਤੁਸੀਂ ਦੇਖ ਸਕਦੇ ਹੋ ਨਵੇਂ ਟਾਇਰ ਨੇ ਜਮਾ। ਚੰਗਾ ਟਰੈਕਟਰ ਆ ਵੀਰੇ ਪੂਰਾ ਸਾਰਾ ਟਰੈਕਟਰ। ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ। ਇੰਜਨ ਗੇਅਰ ਦਾ ਪੂਰਾ ਓਕੇ ਟਰੈਕਟਰ। ਟਰੈਕਟਰ ਲੈਣ ਸਮੇਂ ਤੁਸੀਂ ਚਲਾ ਕੇ ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਸਕਦੇ ਹੋ ਬਾਈ। ਬਾਕੀ ਕੰਡੀਸ਼ਨ ਟਰੈਕਟਰ ਦੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਾਕੀ ਤੁਹਾਨੂੰ ਉਹ ਬਾਈ ਨਾਲ ਵੀ ਮਿਲਾ ਦਿੰਦੇ, ਬਾਬਾ ਜੀ ਨਾਲ ਜਿਹੜੇ ਟਰੈਕਟਰ ਚਲਾਉਂਦੇ ਨੇ। ਹਾਂਜੀ ਬਾਬਾ ਜੀ।
ਹਾਂਜੀ।
ਕਿਵੇਂ ਜੀ ਟਰੈਕਟਰ ਬਾਬਾ ਆਪਣੇ ਤੁਸੀਂ ਚਲਾਉਂਦੇ ਹੋ?
ਹਾਂਜੀ, ਆਪ ਚਲਾਉਂਦੇ ਆ।
ਅੱਛਾ, ਇੰਜਨ ਗੇਅਰ ਦਾ ਓਕੇ ਜੀ?
ਜਮਾ ਓਕੇ ਜੀ, ਕਿਤੇ ਮਰਜ਼ੀ ਵਾਹ ਕੇ ਦੇਖਿਓ ਜੀ।
ਠੀਕ ਹੈ ਜੀ।
ਹਾਂ, ਟਰੈਕਟਰ ਘਣ ਵਰਗਾ ਇਹ ਗੱਲ ਕਰੋ, ਜਵਾਕ ਆਪਣਾ ਛੋਟਾ, ਉਹ ਕਹਿੰਦਾ ਵੀ ਹੁਣ ਆਪਾਂ ਵੱਡਾ ਲੈਣਾ ਗਾ।
ਠੀਕ ਹੈ ਜੀ, ਠੀਕ ਹੈ।
ਹਾਂ।
ਠੀਕ ਹੈ ਬਾਬਾ ਜੀ, ਧੰਨਵਾਦ। ਬਾਈਆਂ ਨੇ ਟਰੈਕਟਰ ਦੀ ਕੀਮਤ ਰੱਖੀ ਹੈ ਵੀਰੇ 1,40,000 ਰੁਪਈਆ। ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ, ਕੋਈ ਗੱਲ ਨਹੀਂ। ਟਰੈਕਟਰ ਲੈਣ ਸਮੇਂ ਤੁਸੀਂ ਚਲਾ ਕੇ ਵਾਹ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਕੀ ਆਪਣਾ ਮੋਬਾਈਲ ਨੰਬਰ ਆ, ਇਸ 'ਤੇ ਤੁਸੀਂ ਕਾਲ ਕਰ ਸਕਦੇ ਹੋ। ਠੀਕ ਹੈ ਵੀਰੇ, ਧੰਨਵਾਦ ਸਾਰੇ ਵੀਰਾਂ ਦਾ।